ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਰੱਖੜੀ ਦਾ ਤਿਉਹਾਰ ਸਾਰੇ ਜਣੇ ਦੱਸਿਓ ਕਿੱਦਾਂ ਦਾ ਰਿਹਾ। ਤੇ ਹੁਣ ਰੱਖੜੀ ਦਾ ਤਿਉਹਾਰ ਤੋਂ ਬਾਅਦ ਚ ਆ ਰਿਹਾ ਆ ਗੁੱਗੇ ਦਾ ਤਿਉਹਾਰ, ਤੇ ਦੱਸਿਓ ਵੀ ਕੌਣ ਕੌਣ ਪੂਜਦਾ ਆ। ਤੇ ਆਪਣੇ ਇੱਧਰ ਚਾਚੀ ਹੁਣਾਂ ਨੇ ਜਿਹੜੇ ਉਹਨਾਂ ਨੇ ਸੇਵੀਆਂ ਵੱਟ ਲਈਆਂ ਆ ਤੇ ਆਪਾਂ ਉੱਧਰ ਚੱਲੇ ਸੀ ਚਾਚੀ ਜੀ ਹੁਣਾਂ ਦੇ ਘਰ, ਤੇ ਮੰਮੀ ਤਾਂ ਮੈਂ ਆਪਾਂ ਹੁਣ ਵੱਟਾਂਗੇ ਕੱਲ੍ਹ ਨੂੰ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਸਹੀ ਸਵਾਲ ਦਾ ਜਵਾਬ ਦਿੱਤਾ ਹੈਗਾ, ਆਪਾਂ ਉਹਨਾਂ ਦੇ ਨਾਮ ਵੀ ਐਂਡ ਤੇ ਮੈਂਸ਼ਨ ਕਰਾਂਗੇ। ਤੇ ਅੱਜ ਤੁਹਾਨੂੰ ਆਪਾਂ ਇੱਕ ਨਵੇਂ ਸਵਾਲ ਦੇ ਨਾਲ ਮਿਲਦੇ ਆ, ਤੇ ਆਜੋ ਪਹਿਲਾਂ ਉੱਧਰ ਚੱਲੀਏ ਤਾਂ ਫੇਰ ਤੁਹਾਨੂੰ ਦੱਸਦੇ ਉੱਥੇ ਜਾ ਕੇ ਸਵਾਲ। ਅਸੀਂ ਉੱਧਰ ਨੂੰ ਤੁਰੇ ਆ, ਇੱਧਰ ਨੂੰ ਤੁਰੇ ਆ, ਹੁਣ ਪਿੱਛੇ ਨੂੰ ਬੈਕ ਗੇਅਰ ਪੈ ਗਿਆ। ਮੈਂ ਮੰਮੀ ਉੱਧਰ ਨੂੰ ਗਏ ਸੀਗੇ ਉਹ ਗੁਰਦੁਆਰੇ, ਫੇਰ ਮੈਂ ਨਾ ਉਡੀਕਦੀ ਸੀਗੀ। ਚਾਚੀ ਹੁਣਾਂ ਤਾਂ ਵੱਟ ਲਈਆਂ ਸੇਵੀਆਂ ਹਨਾ?
ਹੋਰ ਮੈਂ ਵੱਟ ਲਈਆਂ ਹੁਣ।
ਪਹਿਲਾਂ ਮੈਂ ਸਵੇਰੇ ਲੱਗੀ ਸੀ ਫੋਨ ਕਰਨ।
ਆਹ ਦੇ ਅੰਦਰ ਹੀ ਆ।
ਹੋਰ ਧੁੱਪੇ ਪਾਉਣੀਆਂ, ਉਹ ਝੱਟ ਸੁੱਕ ਜਾਣੀਆਂ।
ਉਹ ਮੈਂ ਕਿਹਾ ਬਾਅਦ ਚ ਪਾਉਂਗੀ।
ਅੱਛਾ, ਇਧਰ ਚਾਚਾ ਸ਼੍ਰੀ ਬੈਠੇ ਹੋਆ। ਲਓ ਵੀ ਆਹ ਵਧੀਆ ਆਰਾਮ ਨਾਲ। ਵਿੱਚੇ ਹੀ ਰੁਕ ਗਏ, ਕਹਿੰਦੇ ਬਿਮਾਰ ਹੋ ਗਏ। ਠੀਕ ਆ ਸਿਹਤ ਹੁਣ? ਲਓ। ਆਏ ਬਾਡੀਗਾਰਡ, ਇਹ ਸੇਵੀਆਂ ਦੇ ਬਾਡੀਗਾਰਡ ਬੰਦੇ ਬੈਠੇ ਹੋ ਇੱਥੇ। ਹਾਂ, ਆਹੋ, ਚਲੋ ਵਧੀਆ। ਅਸੀਂ ਵੀ ਦੇਖਦੇ ਕੱਲ ਨੂੰ ਥੋੜੀਆਂ ਜਿਹੀਆਂ ਵੱਟਦੇ ਆ। ਬਸ ਬੈਠੇ, ਮੈਂ ਕਿਹਾ ਅਸੀਂ ਵੀ ਦੇਖਦੇ ਕੱਲ ਨੂੰ ਥੋੜੀਆਂ ਜਿਹੀਆਂ ਵੱਟਦੇ ਆ।
ਬੈਠੇ ਤੂੰ ਉੱਠ ਕੇ ਵੱਟ ਲੈਂਦੀ ਹੋਰ। ਹੋਰ ਹੋਰ ਮੈਂ ਵੀ ਦੇ ਕੇ ਆਉਣਾ, ਇਹ ਹੈ ਨਹੀਂ ਨਿਆਣੇ ਨਾਲ ਕਰਾਉਂਦੇ।
ਹਨਾ? ਆਹ, ਨਿਆਣੇ ਨਹੀਂ ਆਖੇ ਲੱਗਦੇ। ਹਾਂ, ਉਹੀ ਤਾਂ ਆਟਾ ਲੱਗਾ ਇੱਥੇ। ਸੇਵੀਆਂ ਵੱਟਦਿਆਂ ਨੇ ਫੇਸ ਪਾਊਡਰ ਲਾਇਆ ਹੈ ਆਟੇ ਦਾ। ਚਲੋ, ਅੱਜ ਦਾ ਪਹਿਲਾਂ ਸਵਾਲ ਤਾਂ ਤੁਹਾਨੂੰ ਪੁੱਛ ਲਈਏ। ਲਓ ਜੀ, ਜਿਹੜਾ ਅੱਜ ਦਾ ਆਪਣਾ ਸਵਾਲ ਹੈ, ਆਪਾਂ ਚਾਚੀ ਜੀ ਹੁਣਾਂ ਤੋਂ ਪੁੱਛਦੇ ਆ। ਤੇ ਇੱਧਰ ਸਾਡੇ ਪੱਪੂ ਸੇਠ ਬੈਠੇ ਹੋ ਆ। ਜਿਹੜਾ ਅੱਜ ਦਾ ਸਵਾਲ ਆ, ਉਹ ਇਹਨਾਂ ਦੇ ਨਾਂ ਤੋਂ ਹੀ ਸ਼ੁਰੂ ਕਰਦੇ। ਜੇ ਆਪਾਂ ਕਿਸੇ ਹੋਰ ਦਾ ਨਾਂ ਲੈ ਲਿਆ ਨਾ, ਫਿਰ ਲੋਕਾਂ ਨੂੰ ਇਹ ਹੋ ਜਾਂਦਾ, ਹਾਏ ਸਾਡਾ ਨਾਂ ਲਿਆ, ਸਾਡਾ ਨਾਂ ਲਿਆ। ਹੁਣ ਅੱਜ ਦਾ ਸਵਾਲ ਆਪਾਂ ਚਾਚਾ ਜੀ ਦੇ ਨਾਂ ਤੋਂ ਹੀ ਬਣਾ ਦਿੰਦੇ ਆ, ਹਨਾ? ਤੇ ਚਾਚੀ, ਇੱਕ ਸਵਾਲ ਆ, ਠੀਕ ਆ? ਪੱਪੂ ਦੀ ਮਾਂ ਦੇ ਤਿੰਨ ਮੁੰਡੇ ਆ, ਠੀਕ ਆ? ਤੇ ਪਹਿਲੇ ਦਾ ਨਾਂ ਹੈਗਾ ਜਵਾਨੀ, ਦੂਜੇ ਦਾ ਨਾਂ ਠੰਨੀ, ਤੇ ਤੀਜੇ ਦਾ ਨਾਂ ਕੀ ਆ?
ਤੀਜੇ ਦਾ ਨਾਂ ਪੱਪੂ ਹੀ ਰੱਖ ਦੋ।
ਹਾਂ। ਸਹੀ ਗੱਲ ਆ, ਤੀਜੇ ਦਾ ਨਾਂ ਪੱਪੂ ਹੀ ਆ। ਤੇ ਇਹ ਸਵਾਲ ਬਹੁਤ ਸੌਖਾ ਹੈਗਾ। ਵੈਸੇ ਮੈਂ ਮੰਮੀ ਤੋਂ ਪੁੱਛਣਾ ਹੈਗਾ, ਕਿਉਂਕਿ ਮੰਮੀ ਜਿਹੜੇ ਹਰੇਕ ਵਾਰੀ ਜਿਹੜੇ ਉਹ ਫੇਲ ਹੋ ਜਾਂਦੇ ਬੁੱਝਣ ਚ। ਹੁਣ ਆਪਾਂ ਮੰਮੀ ਨੂੰ ਹੁਣ ਦੂਜਾ ਸਵਾਲ ਪੁੱਛਦੇ ਆ ਜੋ ਹੈ। ਮੰਮੀ, ਤੁਹਾਡੇ ਲਈ ਇੱਕ ਸਵਾਲ ਬਹੁਤ ਸੌਖਾ ਜਿਹਾ ਆ, ਠੀਕ ਆ? ਇੱਕ ਦਰਖਤ ਦੇ ਉੱਤੇ ਨਾ 10 ਚਿੜੀਆਂ ਬੈਠੀਆਂ ਆ, ਠੀਕ ਆ? 10 ਚਿੜੀਆਂ ਬੈਠੀਆਂ ਆ, ਇੱਕ ਤੇ ਗੋਲੀ ਮਾਰ ਦਿੱਤੀ, ਪਿੱਛੇ ਕਿੰਨੀਆਂ ਰਹਿ ਗਈਆਂ?
ਸੱਤ ਚਿੜੀਆਂ ਬੈਠੀਆਂ।
10, 10।
10? ਨੌ।
ਜਦੋਂ ਗੋਲੀ ਮਾਰਤੀ ਤਾਂ ਉੜ ਗਈਆਂ, ਨੌ ਕਿੱਥੇ ਰਹਿ ਗਈਆਂ? ਉਹ ਤਾਂ ਉੜ ਗਈਆਂ ਤੇ ਪਿੱਛੇ ਬਚ ਗਿਆ ਹੀ ਨਹੀਂ ਉਹ, ਸਾਰੀਆਂ ਭੱਜ ਗਈਆਂ। ਮੰਮੀ ਨੇ ਦਿਮਾਗ ਲਾਇਆ ਵੀ ਨੌ। ਹੁਣ ਆਪਣੀ YouTube family ਲਈ ਜਿਹੜਾ ਸਵਾਲ ਆ, ਉਹ ਆਪਾਂ ਤੁਹਾਨੂੰ ਘਰ ਜਾ ਕੇ ਦੱਸਦੇ ਆ, ਠੀਕ ਆ ਜੀ? ਤਾਂ ਰੈਡੀ ਰਹੋ ਸਾਰੇ ਜਣੇ ਸਵਾਲ ਦਾ ਜਵਾਬ ਦੇਣ ਲਈ। ਤੇ ਜਿਨ੍ਹਾਂ ਨੇ ਪਿਛਲੇ ਵਲੌਗ ਦੇ ਵਿੱਚ ਸਹੀ ਆਨਸਰ ਦਿੱਤੇ ਸੀਗੇ, ਆਪਾਂ ਉਹਨਾਂ ਦੇ ਨਾਮ ਵੀ ਮੈਂਸ਼ਨ ਕਰਾਂਗੇ। ਤੇ ਮੇਰੀਆਂ ਬਹੁਤੀਆਂ ਭੈਣਾਂ ਨੇ ਇੱਕ ਇਹ ਬਹੁਤ ਚੀਜ਼ ਦੇ ਕਮੈਂਟ ਕੀਤੇ ਕਿ ਭੈਣ, ਸਾਨੂੰ ਨਾ ਕੋਈ ਪੈਕਿੰਗ ਦੇ ਕੰਮ ਬਾਰੇ ਦੱਸੋ, ਤੇ ਆਪਾਂ ਤੁਹਾਨੂੰ ਉਹ ਵੀ ਦੱਸਦੇ ਆ ਕਿ ਪੈਕਿੰਗ ਦਾ ਕੰਮ ਕਿੱਥੇ ਕਿੱਥੇ, ਜਿੰਨੀ ਕੁ ਮੈਨੂੰ ਨੌਲੇਜ, ਜਿਹੜੇ ਸ਼ਹਿਰਾਂ ਦਾ ਪਤਾ ਆ, ਤੇ ਆਪਾਂ ਤੁਹਾਨੂੰ ਉਹ ਵੀ ਦੱਸਦੇ ਘਰ ਜਾ ਕੇ, ਠੀਕ ਆ। ਹਾਂਜੀ, ਹੁਣ ਆਪਾਂ ਗੱਲ ਕਰਦੇ ਆ ਪੈਕਿੰਗ ਦੇ ਕੰਮ ਬਾਰੇ। ਜਿਹੜੀਆਂ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਸੀ ਕਿ ਦੀਦੀ, ਪੈਕਿੰਗ ਦੇ ਕੰਮ ਬਾਰੇ ਵੀ ਕੋਈ ਨੌਲੇਜ ਲੈ ਕੇ ਆਵੋ, ਕੋਈ ਜਾਣਕਾਰੀ ਲੈ ਕੇ ਆਵੋ, ਤੇ ਅੱਜ ਆਪਾਂ ਉਸ ਟੌਪਿਕ ਤੇ ਗੱਲ ਕਰਦੇ ਆਂ ਪੈਕਿੰਗ ਬਾਰੇ। ਦੇਖੋ, ਸਭ ਤੋਂ ਪਹਿਲਾਂ ਕੋਈ ਵੀ ਕੰਮ ਆ ਨਾ, ਉਹਦੇ ਲਈ ਤੁਹਾਨੂੰ ਬਾਹਰ ਨਿਕਲ ਕੇ ਕੰਮ ਕਰਨਾ ਪੈਣਾ, ਘਰ ਤੋਂ ਬਾਹਰ ਨਿਕਲਣਾ ਹੀ ਪੈਣਾ। ਇਹ ਇਦਾਂ ਦਾ ਕੰਮ ਤਾਂ ਮੈਨੂੰ ਲੱਗਦਾ ਕਿਤੇ ਵੀ ਨਹੀਂ ਹੁੰਦਾ ਕਿ ਤੁਸੀਂ ਹਨਾ ਸੋਚੋ ਵੀ ਹਾਂਜੀ, ਸਾਡਾ ਅੰਦਰ ਬੈਠੇ ਸਾਰਾ ਕੰਮ ਹੋ ਜਾਵੇ। ਕੋਈ ਵੀ ਕੰਮ ਸਟਾਰਟ ਕਰਨਾ ਤੁਸੀਂ, ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਲੱਗੇ ਆ, ਤੁਹਾਨੂੰ ਘਰ ਤੋਂ ਬਾਹਰ ਨਿਕਲਣਾ ਹੀ ਪੈਣਾ ਆ। ਤੇ ਨਾ ਕੋਈ ਇਦਾਂ ਦੀ ਕੰਪਨੀ ਆ, ਨਾ ਕੋਈ ਫੈਕਟਰੀ ਆ ਜਿਹੜਾ ਤੁਹਾਨੂੰ ਅੰਦਰ ਬੈਠਿਆਂ ਨੂੰ ਆਪ ਉਹ ਆ ਕੇ ਕਹਿਣ ਵੀ ਲਓ ਜੀ, ਆਹ ਸਮਾਨ ਪੈਕ ਕਰ ਦਿਓ। ਇਦਾਂ ਦਾ ਕਿਤੇ ਵੀ ਨਹੀਂ ਹੁੰਦਾ। ਕੋਈ ਵੀ ਕੰਮ ਦਾ ਤੁਸੀਂ ਪੈਕਿੰਗ ਦਾ ਕੰਮ ਸ਼ੁਰੂ ਕਰਨਾ ਆ ਤੇ ਤੁਹਾਨੂੰ ਉਹਦੇ ਲਈ ਘਰੋਂ ਬਾਹਰ ਇੱਕ ਵਾਰ ਤਾਂ ਨਿਕਲਣਾ ਹੀ ਪੈਣਾ ਆ, ਫਿਰ ਹੀ ਉਸ ਤੋਂ ਬਾਅਦ ਤੁਹਾਡਾ ਕੰਮ ਸੈੱਟ ਹੋਣਾ ਆ। ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਕਿ ਅਸੀਂ ਪੈਕਿੰਗ ਦਾ ਕੰਮ ਕਰਨਾ ਹੈ, ਦੇਖੋ, ਉਹਨਾਂ ਨੂੰ ਇੱਕ ਵਾਰ ਕੰਪਨੀ ਨਾਲ ਤੇ ਫੈਕਟਰੀ ਨਾਲ ਗੱਲ ਕਰਨੀ ਪੈਣੀ ਆ, ਤੇ ਉਹ ਫੈਕਟਰੀ ਵਾਲੇ ਜੋ ਵੀ ਕੰਪਨੀ ਵਾਲੇ ਹੋਣਗੇ, ਉਹ ਤੁਹਾਨੂੰ ਦੱਸਣਗੇ ਕਿ ਜਿਹੜਾ ਵੀ ਸਮਾਨ ਪੈਕ ਕਰਨਾ ਹੋਇਆ, ਕੋਈ ਵੀ ਪ੍ਰੋਡਕਟ ਪੈਕ ਕਰਨਾ ਹੋਇਆ, ਕਿ ਤੁਸੀਂ ਘਰ ਲਿਜਾ ਕੇ ਕਰ ਸਕਦੇ ਕਿ ਨਹੀਂ ਕਰ ਸਕਦੇ, ਕਿ ਤੁਸੀਂ ਕੰਪਨੀ ਦੇ ਵਿੱਚ ਹੀ ਬੈਠ ਕੇ ਉੱਥੇ ਕੰਮ ਉਹ ਪੈਕ ਕਰਨਾ ਆ ਜਿਹੜਾ ਪ੍ਰੋਡਕਟ ਆ, ਜਾਂ ਤੁਸੀਂ ਘਰ ਲਿਜਾ ਕੇ ਵੀ ਕਰ ਸਕਦੇ ਆ। ਤੇ ਦੂਜੀ ਗੱਲ ਇਹ ਕਿ ਉਹ ਜਿਹੜਾ ਸਮਾਨ ਹੁੰਦਾ, ਪ੍ਰੋਡਕਟ ਹੁੰਦਾ ਆ, ਉਹ ਆਪਣੇ ਆਪ ਘਰ ਛੱਡ ਕੇ ਜਾਣਗੇ ਕਿ ਲੈ ਕੇ ਵੀ ਜਾਣਗੇ, ਕਿ ਤੁਸੀਂ ਆਪ ਲਿਆਉਂਗੇ ਜਾਂ ਛੱਡ ਕੇ ਜਾਓਗੇ, ਹਨਾ? ਇਹ ਸਾਰੀ ਗੱਲਬਾਤ ਤੁਸੀਂ ਉੱਥੇ ਜਾ ਕੇ ਹੀ ਕਰ ਸਕਦੇ ਆ। ਬਾਕੀ ਮੈਂ ਤਾਂ ਤੁਹਾਡੇ ਲਈ ਸਿਰਫ ਇੰਨਾ ਕਰ ਸਕਦੀ ਹਾਂ ਕਿ ਤੁਹਾਨੂੰ ਉਹ ਕੰਪਨੀਆਂ ਦੇ ਐਡਰੈਸ ਦੇ ਸਕਦੀ ਹਾਂ, ਜਿੰਨਾ ਕੁ ਮੈਨੂੰ ਪਤਾ ਆ, ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ, ਹਨਾ, ਵੀ ਦੋ ਚਾਰ ਹੀ ਹੋਣੇ ਆ, ਜ਼ਿਆਦਾ ਨਹੀਂ, ਜਿੱਥੇ ਕੁ ਮੇਰੀ ਜਾਣਕਾਰੀ ਹੈਗੀ ਆ, ਲੁਧਿਆਣਾ, ਜਲੰਧਰ ਤੇ ਹੁਸ਼ਿਆਰਪੁਰ, ਹਨਾ, ਵੀ ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਕਿੱਥੇ ਕਿੱਥੇ ਤੁਹਾਨੂੰ ਪੈਕਿੰਗ ਦਾ ਕੰਮ ਜਿਹੜਾ ਮਿਲ ਸਕਦਾ। ਤੁਸੀਂ ਫੈਕਟਰੀ ਦੇ ਵਿੱਚ ਉਹ ਕੰਮ ਕਰ ਸਕਦੇ ਆ ਜਾਂ ਘਰ ਲਿਜਾ ਕੇ ਵੀ ਕਰ ਸਕਦੇ ਆ। ਤੇ ਦੂਜੀ ਗੱਲ, ਸਭ ਤੋਂ ਵੱਡੀ ਮੇਨ ਚੀਜ਼ ਤਾਂ ਇਹੀ ਆ ਕਿ ਤੁਹਾਨੂੰ ਇਹ ਜਿਹੜਾ ਪੈਕਿੰਗ ਦਾ ਕੰਮ ਆ, ਇਹ ਦੋ ਤਰ੍ਹਾਂ ਦਾ ਹੁੰਦਾ ਆ। ਸਭ ਤੋਂ ਪਹਿਲਾਂ ਕਿ ਜੇਕਰ ਤੁਹਾਡੇ ਕੋਈ ਆਸ-ਪਾਸ ਕਿਤੇ ਵੀ ਪੈਕਿੰਗ ਦਾ ਕੰਮ ਹੈਗਾ ਆ, ਕੋਈ ਵੀ ਫੈਕਟਰੀ ਜਾਂ ਕੰਪਨੀ ਇਦਾਂ ਦੀ ਹੈਗੀ ਆ, ਤੁਸੀਂ ਉਹਨਾਂ ਨਾਲ ਸਿੱਧੇ ਜਾ ਕੇ ਆਪ ਗੱਲ ਕਰੋ। ਤੇ ਦੂਜਾ ਇਹ ਆ ਤਰੀਕਾ ਕਿ ਜਿਹੜੇ ਤੁਹਾਡੇ ਆਸ-ਪਾਸ ਕੋਈ ਹੋਲਸੇਲਰ ਆ, ਰਿਟੇਲਰ ਆ, ਤੁਸੀਂ ਉਹਨਾਂ ਨਾਲ ਗੱਲ ਕਰੋ ਕਿ ਜੇ ਕੋਈ ਕੰਮ ਹੈਗਾ ਪੈਕਿੰਗ ਦਾ ਤੇ ਉਹ ਤੁਹਾਨੂੰ ਉਹ ਦੇ ਸਕਣ, ਠੀਕ ਆ ਜੀ। ਤੇ ਹੁਣ ਹੈਗਾ ਆਪਣੀਆਂ ਪੜ੍ਹੀਆਂ ਲਿਖੀਆਂ ਭੈਣਾਂ ਲਈ ਕੰਮ, ਜਿਹੜੀਆਂ ਭੈਣਾਂ ਪੜ੍ਹ ਲਿਖ ਕੇ ਘਰ ਬੈਠੀਆਂ ਨਾ। ਮੈਂ ਇੱਕ ਪਹਿਲਾਂ ਵੀ ਇਸ ਟੌਪਿਕ ਤੇ ਵੀਡੀਓ ਪਾਈ ਸੀਗੀ ਤੇ ਕਾਫੀ ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਪਤਾ ਨਹੀਂ ਇਹ ਵਿਊ ਲੈਣ ਦੇ ਚੱਕਰ 'ਚ ਹੀ ਵੀਡੀਓ ਬਣਾ ਰਹੇ ਆ। ਦੇਖੋ, ਮੈਂ ਨਾ ਕੋਈ ਵੀ ਚੀਜ਼ ਇਦਾਂ ਦੀ ਨਹੀਂ ਉੱਤੇ ਪਾਉਂਦੀ ਵੀ ਜਿਹੜਾ ਤੁਹਾਨੂੰ ਪਤਾ ਨਾ ਲੱਗੇ। ਮੈਂ ਪੂਰੀ ਕੱਲੀ ਕੱਲੀ ਗੱਲ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਸਮਝਾਉਣੀ ਆ।
ਤੇ ਜਿਹੜੀਆਂ ਆਪਣੀਆਂ ਭੈਣਾਂ ਘਰ ਬੈਠੀਆਂ ਪੜ੍ਹੀਆਂ ਲਿਖੀਆਂ ਆ, ਕੋਈ ਕੰਮ ਕਰਨਾ ਚਾਹੁੰਦੀਆਂ, ਮੈਂ ਪਹਿਲਾਂ ਵੀ ਉਹਨਾਂ ਲਈ ਇੱਕ ਵੈਬਸਾਈਟ ਲੈ ਕੇ ਆਈ ਸੀਗੀ ਨਾ, ਤੇ ਉਹ ਭੈਣਾਂ ਲਈ ਇੱਕ ਹੋਰ ਬਹੁਤ ਵਧੀਆ ਤਰੀਕਾ ਆਨਲਾਈਨ ਕਮਾਈ ਕਰਨ ਦਾ ਕਿ ਤੁਸੀਂ ਜਿਹੜੀਆਂ ਆਨਲਾਈਨ ਵੈਬਸਾਈਟ ਹੁੰਦੀਆਂ OLX, Amazon, Flipkart, Indeed, CareerJet, Naukri.com, ਤੁਸੀਂ ਇਹ ਵੈਬਸਾਈਟ Google ਤੇ ਜਾ ਕੇ ਸਰਚ ਕਰੋ, ਉੱਪਰ ਆਪਣਾ ਪੂਰਾ ਬਾਇਓਡਾਟਾ ਫਿਲ ਕਰੋ, ਉਹਨਾਂ ਤੁਹਾਨੂੰ ਇੱਕ ਆਪਣਾ ਕੰਟੈਕਟ ਨੰਬਰ ਦੇਣਾ ਆ, ਤੁਸੀਂ ਉਹਨਾਂ ਦੇ ਨਾਲ ਪੂਰਾ ਆਪਣੀ ਜਿਹੜੀ ਗੱਲਬਾਤ ਕਰ ਸਕਦੇ ਆ। ਤੇ ਜੋ ਵੀ ਤੁਹਾਨੂੰ ਉਹ ਕੰਮ ਦੇਣ, ਤੁਹਾਨੂੰ ਆਉਂਦਾ ਜਾਂ ਨਹੀਂ ਆਉਂਦਾ, ਉਹ ਉਹਨਾਂ ਨੇ ਪਹਿਲਾਂ ਤੁਹਾਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਦੇਣੀ ਵੀ ਇਹ ਕੰਮ ਇੱਦਾਂ ਇੱਦਾਂ ਕਰਨਾ ਆ। ਜੇਕਰ ਤੁਹਾਨੂੰ ਉਹ ਚੀਜ਼ ਦੀ ਸਮਝ ਲੱਗਦੀ ਤਾਂ ਤੁਸੀਂ ਯੈਸ ਟਾਈਪ ਕਰਕੇ ਉਹਨਾਂ ਨੂੰ ਭੇਜ ਸਕਦੇ ਆ ਤੇ ਉਹ ਤੁਹਾਨੂੰ ਘਰ ਬੈਠੇ ਆਨਲਾਈਨ ਕੰਮ ਦੇ ਸਕਦੇ ਤੇ ਤੁਸੀਂ ਫੋਨ ਦੇ ਉੱਤੇ ਹੀ ਆਪਣਾ ਕੰਮ ਕਰ ਸਕਦੇ ਆ, ਇੱਕ ਵਧੀਆ ਅਰਨਿੰਗ ਸਟਾਰਟ ਕਰ ਸਕਦੇ ਆ ਤੁਸੀਂ। ਇਹ ਤਾਂ ਕੰਮ ਹੈਗਾ ਚਲੋ ਪੜ੍ਹੀਆਂ ਲਿਖੀਆਂ ਭੈਣਾਂ ਲਈ ਜਿਹੜਾ ਫੋਨ ਤੇ ਆਨਲਾਈਨ ਕੰਮ ਕਰ ਸਕਦੀਆਂ। ਜਿਹੜੀਆਂ ਭੈਣਾਂ ਹੈਗੀਆਂ ਵੀ ਘੱਟ ਪੜ੍ਹੀਆਂ ਲਿਖੀਆਂ ਤੇ ਉਹ ਘਰ ਬੈਠੇ ਪੈਕਿੰਗ ਦਾ ਕੰਮ ਕਰਨਾ ਚਾਹੁੰਦੀਆਂ, ਉਹਨਾਂ ਲਈ ਮੈਂ ਦੋ ਤਿੰਨ ਐਡਰੈਸ ਆ ਉਹ ਮੈਂਸ਼ਨ ਕਰ ਦਿੰਦੀ ਆ ਤੇ ਸਾਰੇ ਜਣੇ ਧਿਆਨ ਨਾਲ ਸੁਣ ਲਿਓ ਵੀ ਤੁਸੀਂ ਜਲੰਧਰ, ਲੁਧਿਆਣਾ ਤੇ ਹੁਸ਼ਿਆਰਪੁਰ ਦੇ ਵਿੱਚ ਜਾ ਕੇ ਉਹ ਕੰਪਨੀਆਂ ਦੇ ਤੁਸੀਂ ਜਾ ਕੇ ਤਾਂ ਉਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਆ। ਤੇ ਉਹ ਜੇ ਕੰਮ ਹੋਇਆ ਤੁਹਾਨੂੰ ਘਰ ਲਿਜਾ ਕੇ ਕਰਨ ਵਾਲਾ ਤੇ ਉਹ ਤੁਹਾਨੂੰ ਘਰ ਲਈ ਪੈਕਿੰਗ ਕਰਨੇ ਦੇ ਦੇਣਗੇ, ਤੇ ਜੇਕਰ ਹੋਇਆ ਵੀ ਫੈਕਟਰੀ ਦੇ ਵਿੱਚ ਆ ਕੇ ਕਰਨ ਵਾਲਾ ਤਾਂ ਉਹ ਤੁਹਾਨੂੰ ਉਸੇ ਟਾਈਮ ਦੱਸ ਦੇਣਗੇ ਵੀ ਇਹ ਕੰਮ ਫੈਕਟਰੀ ਦੇ ਵਿੱਚ ਕਰਨਾ ਆ ਤੇ ਤੁਸੀਂ ਇੱਥੇ ਹੀ ਰਹਿ ਕੇ ਕਰ ਸਕਦੇ ਆ। ਬਾਕੀ ਤੁਹਾਡੀ ਇੱਛਾ ਆ ਵੀ ਤੁਸੀਂ ਘਰ ਬੈਠੇ ਕਰਨਾ ਕਿ ਫੈਕਟਰੀ ਜਾ ਕੇ ਕਰਨਾ, ਉਹ ਤੁਹਾਡੇ ਤੇ ਡਿਪੈਂਡ ਆ। ਬਟ ਇਹ ਆ ਵੀ ਤੁਹਾਨੂੰ ਘਰੋਂ ਬਾਹਰ ਇੱਕ ਵਾਰ ਤਾਂ ਨਿਕਲਣਾ ਹੀ ਪੈਣਾ ਆ, ਵੀ ਘਰ ਬੈਠੇ ਕੋਈ ਵੀ ਕੰਮ ਨਹੀਂ ਹੋਣਾ। ਤੇ ਮੈਂ ਤੁਹਾਨੂੰ ਉਹ ਦੋ ਤਿੰਨ ਕੰਪਨੀਆਂ ਦੇ ਐਡਰੈਸ ਮੈਂਸ਼ਨ ਕਰ ਦਿੰਦੇ ਆ ਤਾਂ ਸਾਰੇ ਜਣੇ ਕਾਪੀ ਪੈਨ ਤੇ ਜ਼ਰੂਰ ਨੋਟ ਕਰ ਲਿਓ, ਜਿਹੜੇ ਉਹ ਫੈਕਟਰੀਆਂ ਦੇ ਕੰਪਨੀਆਂ ਦੇ ਵਿੱਚ ਜਾ ਸਕਦੇ ਆ ਤੇ ਉਹਨਾਂ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰਿਓ। ਠੀਕ ਆ ਜੀ, ਕਾਪੀ ਪੈਨ ਕੱਢ ਲਓ ਤੇ ਸਾਰੇ ਜਣੇ ਨੋਟ ਕਰ ਲਓ। ਹਾਂਜੀ, ਸਭ ਤੋਂ ਪਹਿਲੀ ਜਿਹੜੀ ਕੰਪਨੀ ਆ ਉਹ ਹੈਗੀ ਸ਼੍ਰੀ ਜੀ, ਲੁਧਿਆਣੇ ਦੇ ਵਿੱਚ ਆ ਤੇ ਇਹਨਾਂ ਦਾ ਐਡਰੈਸ ਹੈਗਾ ਜੀ office number 2, Ahluwalia Street, Malerganj, Ludhiana, near Vishwakarma ਚੌਂਕ। ਠੀਕ ਆ ਜੀ, ਇੱਕ ਵਾਰੀ ਮੈਂ ਫੇਰ ਬੋਲ ਦਿੰਦੀ ਆ, office number 2, Ahluwalia Street, Malerganj, Ludhiana, near Vishwakarma ਚੌਂਕ। ਠੀਕ ਆ ਜੀ, ਇਹ ਤਾਂ ਹੈਗਾ ਲੁਧਿਆਣੇ ਦੇ ਵਿੱਚ, ਜਿਹੜਾ ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਕੰਟੈਕਟ ਕਰਕੇ ਤੇ ਆਪਣਾ ਕੰਮ ਤੁਸੀਂ ਲੈ ਸਕਦੇ ਆ ਵੀ ਅਸੀਂ ਘਰ ਬੈਠਿਆਂ ਨੇ ਪੈਕਿੰਗ ਦਾ ਕੰਮ ਸਾਨੂੰ ਚਾਹੀਦਾ, ਸਾਨੂੰ ਕੋਈ ਕੰਮ ਦਿਓ। ਜੋ ਵੀ ਪ੍ਰੋਡਕਟ ਹੋਇਆ ਉਹਨਾਂ ਨੇ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦੇਣੀ ਆ। ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਕਰ ਸਕਦੇ ਆ, ਨਹੀਂ ਚੰਗਾ ਲੱਗੇ ਤਾਂ ਤੁਸੀਂ ਛੱਡ ਸਕਦੇ ਆ, ਇਹ ਤੁਹਾਡੇ ਤੇ ਡਿਪੈਂਡ ਆ। ਠੀਕ ਆ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਕਿਹਾ ਸੀ ਪੈਕਿੰਗ ਦੇ ਕੰਮ ਬਾਰੇ ਦੱਸੋ, ਇਹ ਉਹਨਾਂ ਲਈ ਵੀਡੀਓ ਆ ਜਿਹੜਾ ਘਰ ਬੈਠਿਆਂ ਕੰਮ ਕਰਨਾ ਚਾਹੁੰਦੀਆਂ ਮੇਰੀਆਂ ਭੈਣਾਂ। ਤੇ ਦੂਜੀ ਕੰਪਨੀ ਹੈਗੀ ਆ ਜੀ ਕੇਬੀ ਜੌਬ ਪਲੇਸਮੈਂਟ ਜਲੰਧਰ। ਇਹ ਜਲੰਧਰ ਦੇ ਵਿੱਚ ਹੈ ਜੀ ਇਹਨਾਂ ਦਾ ਆਫਿਸ। ਇਹਨਾਂ ਕੰਪਨੀ ਆ ਕੇਬੀ ਜੌਬ ਪਲੇਸਮੈਂਟ। ਐਡਰੈਸ ਇਹਨਾਂ ਦਾ ਹੈਗਾ ਜੀ 409 Prestige Chamber, Civil Line, Jalandhar, near bus stand. ਠੀਕ ਆ ਜੀ, ਇੱਕ ਵਾਰੀ ਮੈਂ ਫੇਰ ਦੁਬਾਰਾ ਰਿਪੀਟ ਕਰ ਦਿੰਨੀ ਆ, CEBI, ਕੈਬੀ ਜੌਬ ਪਲੇਸਮੈਂਟ ਜਲੰਧਰ, 409 Prestige Chamber, Civil Line, Jalandhar, near bus stand.
ਤੀਸਰੀ ਕੰਪਨੀ ਹੈਗੀ ਆ ਜੀ ਹੁਸ਼ਿਆਰਪੁਰ ਦੇ ਵਿੱਚ। ਇਹ ਖਾਸ ਕਰਕੇ ਮੇਰੇ ਏਰੀਆ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਹੁਸ਼ਿਆਰਪੁਰ ਤੋਂ ਦੇਖਦੀਆਂ, ਜਿਹੜੀਆਂ ਮੇਰੀਆਂ ਭੈਣਾਂ ਘਰ ਬੈਠੇ ਕੰਮ ਕਰਨਾ ਚਾਹੁੰਦੀਆਂ, ਉਹਨਾਂ ਲਈ ਵੀ ਬਹੁਤ ਵਧੀਆ ਇਹ ਚੀਜ਼ ਆ। ਬਟ ਇਹਦੇ ਵਿੱਚ ਉਹਨਾਂ ਨੇ ਆਪਣਾ ਐਡਰੈਸ ਨਹੀਂ ਮੈਂਸ਼ਨ ਕੀਤਾ ਹੋਇਆ। ਇਹਦੇ ਵਿੱਚ ਤੁਸੀਂ ਉਹਨਾਂ ਨਾਲ ਆਨਲਾਈਨ ਕੰਟੈਕਟ ਕਰ ਸਕਦੇ ਆ। ਤੇ ਤੁਸੀਂ ਕੀ ਕਰਨਾ, ਤੁਸੀਂ ਨਾ ਗੂਗਲ ਤੇ ਜਾ ਕੇ ਇੱਕ ਉਹਨਾਂ ਦੀ ਵੈਬਸਾਈਟ ਆ, ਉੱਤੇ ਸਰਚ ਕਰਨਾ ਓਮ ਪੈਕਰਸ ਐਂਡ ਮੂਵਰਸ, ਠੀਕ ਹੈ ਜੀ, ਓਮ ਪੈਕਰਸ ਐਂਡ ਮੂਵਰਸ। ਇਹ ਕੰਪਨੀ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਨੀ ਆ ਤੇ ਉਹ ਤੁਹਾਨੂੰ ਇੱਕ ਮੈਸੇਜ ਕਰਨਗੇ। ਤੁਸੀਂ ਪਹਿਲਾਂ ਉਹਨਾਂ ਨੂੰ ਮੈਸੇਜ ਇੱਕ ਹਾਈ ਦਾ ਲਿਖ ਕੇ ਭੇਜਣਾ ਜਾਂ ਯੈਸ ਦਾ ਲਿਖ ਕੇ ਭੇਜਣਾ ਵੀ ਯੈਸ I am interested. ਉਹ ਤੁਹਾਨੂੰ ਜੀ ਇੱਕ ਨੰਬਰ ਆਪਣਾ ਦੇਣਗੇ, ਤੁਸੀਂ ਉਹ ਨੰਬਰ ਤੇ WhatsApp ਤੇ ਕਾਲ ਕਰਕੇ ਤਾਂ ਉਹਨਾਂ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ, ਠੀਕ ਆ ਜੀ। ਤੇ ਇੱਕ ਹੋਰ ਵੈਬਸਾਈਟ ਆ ਹੁਸ਼ਿਆਰਪੁਰ ਦੇ ਵਿੱਚ ਖਵਾਸਪੁਰ ਪਿੰਡ, ਉਹਦੇ ਤੇ ਇੱਕ ਪੈਕਿੰਗ ਦਾ ਬਹੁਤ ਕੰਮ ਆਉਂਦਾ ਆ। ਇਹ ਵੀ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਕੇ ਤੇ ਉਹ ਤੇ ਵੀ ਤੁਸੀਂ ਟਾਈਪ ਕਰਨਾ ਯੈਸ ਜਾਂ I am interested, ਤੇ ਤੁਹਾਨੂੰ ਉਹ ਨੰਬਰ ਆਪਣਾ ਮੈਂਸ਼ਨ ਕਰ ਦੇਣਗੇ ਤੇ ਤੁਸੀਂ ਉਹ ਨੰਬਰ ਤੇ WhatsApp ਕਾਲ ਕਰਕੇ ਤੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਆ, ਠੀਕ ਆ ਜੀ। ਹੋਪ ਸੋ ਮੇਰੀਆਂ ਭੈਣਾਂ ਨੂੰ ਅੱਜ ਦਾ ਇਹ ਟੌਪਿਕ ਵਧੀਆ ਲੱਗਾ ਹੋਊਗਾ। ਤੇ ਜਿਹੜੇ ਹੈਗੇ ਦੂਰ ਦੂਰ ਜ਼ਿਲ੍ਹਿਆਂ ਤੋਂ ਮੇਰੀਆਂ ਭੈਣਾਂ, ਜਿਹਦੇ ਬਾਰੇ ਮੈਨੂੰ ਵੀ ਇੰਨੀ ਨੌਲੇਜ ਹੈ ਨਹੀਂ ਦੂਰ ਦੂਰ ਦੇ ਜ਼ਿਲ੍ਹਿਆਂ ਬਾਰੇ, ਵੀ ਮੈਂ ਉੱਦਾਂ ਹੀ ਇੱਥੇ ਵਿਊ ਲੈਣ ਦੀ ਮਾਰੀ ਝੂਠ ਬੋਲੀ ਜਾਵਾਂ ਹਨਾ ਵੀ ਉਸ ਜ਼ਿਲ੍ਹੇ ਵਿੱਚ ਆ ਆ, ਉਹ ਜ਼ਿਲ੍ਹੇ ਵਿੱਚ ਆ ਆ। ਦੇਖੋ, ਮੇਰਾ ਇੱਦਾਂ ਦਾ ਕੋਈ ਮਕਸਦ ਨਹੀਂ ਕਿ ਮੈਂ ਝੂਠ ਬੋਲ ਕੇ ਹਨਾ ਆਪਣੀਆਂ ਭੈਣਾਂ ਨੂੰ ਗੁੰਮਰਾਹ ਕਰਾਂ। ਜਿੰਨੀ ਕੁ ਮੈਨੂੰ ਨੌਲੇਜ ਹੈ, ਜਿਸ ਚੀਜ਼ ਬਾਰੇ ਪਤਾ, ਮੈਂ ਸਿਰਫ ਤੁਹਾਡੇ ਅੱਗੇ ਉਹੀ ਚੀਜ਼ ਲੈ ਕੇ ਆਉਂਦੀ ਆ। ਬਾਕੀ ਜਿਹੜੀਆਂ ਮੇਰੀਆਂ ਦੂਰ ਦੁਰਾਡੇ ਤੋਂ ਭੈਣਾਂ, ਜਿਨ੍ਹਾਂ ਨੂੰ ਕਾਫੀ ਦੂਰ ਦੂਰ ਏਰੀਏ ਪੈਂਦੇ ਆ, ਉਹ ਆਪਣੇ ਆਸ-ਪਾਸ ਤੋਂ ਪਤਾ ਕਰਨ ਵੀ ਕਿੱਥੇ ਪੈਕਿੰਗ ਦਾ ਕੰਮ ਮਿਲਦਾ ਆ ਤੇ ਉਹਨਾਂ ਨਾਲ ਕੰਟੈਕਟ ਕਰਨ ਤੇ ਉੱਥੇ ਜਾ ਕੇ ਗੱਲ ਕਰਨ ਤੇ ਘਰ ਬੈਠੇ ਆਪਣੀ ਵਧੀਆ ਅਰਨਿੰਗ ਕਰਨ। ਮੈਂ ਤਾਂ ਇਹੀ ਚਾਹੁੰਦੀ ਵੀ ਜੋ ਵੀ ਭੈਣਾਂ ਚਲੋ ਵਿਹਲੀਆਂ ਘਰ ਬੈਠੀਆਂ ਆ, ਸਾਰੇ ਜਾਣੇ ਵਧੀਆ ਆਪਣੀ ਕਮਾਈ ਕਰਨ ਹਨਾ। ਖਾਸ ਕਰਕੇ ਸਾਡੇ ਵਰਗੇ ਲੋਕ, ਮੈਂ ਇਹ ਨਹੀਂ ਕਹਿੰਦੀ ਬਾਕੀ ਵਰਗੇ, ਮੈਂ ਆਪਣੇ ਤੇ ਲਾਉਂਦੀ ਆ, ਮਿਡਲ ਕਲਾਸ ਵਾਲੇ ਲੋਕ ਜਿਹੜਾ ਉਹਨਾਂ ਦੇ ਦਿਲ 'ਚ ਇਹ ਬਹੁਤ ਹੁੰਦਾ ਕਿ ਅਸੀਂ ਘਰ ਬੈਠ ਕੇ ਕੋਈ ਨਾ ਕੋਈ ਕੰਮ ਕਰੀਏ ਤਾਂ ਜੋ ਅਸੀਂ ਆਪਣੀ ਫੈਮਿਲੀ ਲਈ ਵੀ ਕੋਈ ਸਪੋਰਟ ਕਰ ਸਕੀਏ। ਤੇ ਆਪਾਂ ਹੁਣ ਜਿਹੜੇ ਪਿਛਲੇ ਵਲੌਗ ਦੇ ਵਿੱਚ ਇੱਕ ਬੁਝਾਰਤ ਪੁੱਛੀ ਸੀਗੀ, ਸ਼ੀਸ਼ੇ ਦੀ ਛੱਪੜੀ ਕੰਡਿਆਂ ਦੀ ਵਾੜ ਬੁੱਝਣ ਵਾਲਾ ਬੜਾ ਹੁਸ਼ਿਆਰ, ਤੇ ਉਹਦੇ ਜਿਹੜਾ ਸਹੀ ਜਵਾਬ ਸਾਰਿਆਂ ਨੇ ਦਿੱਤਾ ਉਹ ਸੀ ਅੱਖਾਂ। ਤੇ ਜਿਨ੍ਹਾਂ ਨੇ ਪੂਰਾ ਆਪਣਾ ਐਡਰੈਸ ਮੈਂਸ਼ਨ ਕਰਕੇ, ਆਪਣਾ ਨਾਮ ਮੈਂਸ਼ਨ ਕਰਕੇ ਕਮੈਂਟ ਕੀਤਾ ਸੀ, ਤੇ ਆਪਾਂ ਉਹਨਾਂ ਦੇ ਨਾਮ ਬੋਲ ਦਈਏ ਹੁਣ। ਤੇ ਸਭ ਤੋਂ ਪਹਿਲਾ ਨਾਮ ਹੈਗਾ ਚਰਨਪ੍ਰੀਤ ਕੌਰ, ਪਿੰਡ ਡਿੱਖ, ਜ਼ਿਲ੍ਹਾ ਬਠਿੰਡਾ, ਜਤਿੰਦਰ ਕੌਰ ਜਲੰਧਰ, ਮਨਪ੍ਰੀਤ ਕੌਰ ਉਮਰਪੁਰ ਗੁਰਦਾਸਪੁਰ ਤੋਂ, ਰਾਣੀ ਗਿੱਦੜਬਾਹਾ, ਕਮਲਪ੍ਰੀਤ ਕੌਰ ਬਹਿਲੋਲਪੁਰ ਤੇ ਕਰਮਜੀਤ ਕੌਰ ਮਲੋਟ, ਮਨਪ੍ਰੀਤ ਕੌਰ ਅੰਮ੍ਰਿਤਸਰ, ਸੁਨੀਤਾ ਰਾਣੀ ਗੰਗਾਨਗਰ, ਮਨਜੀਤ ਕੌਰ ਭਿੰਡਰ ਕਲਾਂ ਮੋਗਾ, ਨਿਰਮਲ ਲੁਧਿਆਣਾ, ਗੁਰਬਾਜ ਸਿੰਘ ਖੀਵਾ ਕਲਾਂ ਮਾਨਸਾ, ਪਰਮਜੀਤ ਕੌਰ ਮੋਹਾਲੀ ਤੋਂ। Thank you so ਮੱਚ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਆਪਣਾ ਆਨਸਰ ਜਿਹੜਾ ਸਹੀ ਦਿੱਤਾ ਉਹਨਾਂ ਨੇ।
ਤੇ ਆਪਾਂ ਹੁਣ ਤੁਹਾਨੂੰ ਇੱਕ ਨਿਊ ਕੁਐਸਚਨ ਦੇ ਨਾਲ ਮਿਲਦੇ ਆਂ, ਠੀਕ ਆ ਜੀ? ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਅੱਜ ਦਾ ਆਪਣਾ ਜਿਹੜਾ ਸਵਾਲ ਆ, ਉਹ ਹੈਗਾ ਵੀ ਇਦਾਂ ਦਾ ਕਿਹੜਾ ਦਰਖਤ ਹੈ ਜਿਹੜਾ ਆਪਾਂ ਨੂੰ ਇੱਕ ਹੱਥ ਦੇ ਨਾਲ ਫੜ ਸਕਦੇ ਆ? ਸਾਰੇ ਜਾਣੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਆਪਣਾ ਨਾਮ ਵੀ ਲਿਖਿਓ, ਆਪਣੇ ਜ਼ਿਲ੍ਹੇ ਦਾ ਨਾਮ ਵੀ ਲਿਖਿਓ ਵੀ ਉਹ ਇਦਾਂ ਦਾ ਕਿਹੜਾ ਦਰਖਤ ਆ ਜਿਹਨੂੰ ਆਪਾਂ ਇੱਕ ਹੱਥ ਦੇ ਨਾਲ ਫੜ ਸਕਦੇ ਆ। ਬਾਕੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਪਲੀਜ਼ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਆਪਾਂ ਮਿਲਦੇ ਨੈਕਸਟ ਵਲੌਗ ਦੇ ਵਿੱਚ। Thank you.